ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਬੱਚੇ ਵਾਲੀਆਂ, ਦੋ ਬੱਚੇ ਤੋਂ ਬਿਨਾਂ ਵਾ, ਤੇ ਇੱਕ ਆ ਗੱਭਣ ਤਿਆਰ ਆ ਤੇ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਸ ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਵੇਖ ਆਏ ਜੇ ਵਿਆਹ ਫਿਰ?
ਵਿਆਹ ਵੇਖ ਲਿਆ ਹਰਪ੍ਰੀਤ ਜੀ।
ਠੀਕ ਆ, ਇੱਕੋ ਦਿਨ ਹੀ ਲਾ ਕੇ ਆਏ ਜਾਪਦਾ।
ਹਾਂਜੀ ਹਾਂਜੀ। ਵੀ ਸ਼ਨੀਵਾਰ ਸ਼ਹੀਦਾਂ ਸਾਹਿਬ ਦਰਬਾਰ ਸਾਹਿਬ ਜਾਈਦਾ ਜੇ, ਕੱਲ੍ਹ ਹੀ ਲਾਇਆ, ਅੱਜ ਨਹੀਂ ਸੀ ਆਉਣਾ ਉੱਦਾਂ, ਤੇ ਉਹ ਇੱਥੇ ਆਪਣੇ ਚਾਚਾ ਜੀ ਉਹਨਾਂ ਦੀ ਡੈਥ ਹੋ ਗਈ, ਫਿਰ ਆਉਣਾ ਹੀ ਪਿਆ ਤਾਂ ਕਰਕੇ।
ਹਾਂਜੀ। ਅੱਛਾ, ਆਹ ਤੁਸੀਂ ਦੱਸਿਆ। ਹਾਂਜੀ ਹਾਂਜੀ।
ਨਾਲੇ ਮਾਲ ਪਿੱਛੇ ਦਲਾਲਾਂ ਲਿਆ ਸੀ, ਤੇ ਇੱਕ ਆਪਾਂ ਨੂੰ ਪਿਆਰ ਬਹੁਤ ਕਰਨ ਡੇ ਵੀਰ, ਆਪਣੇ ਕੋਲ ਮਾਲ ਲੈਣ ਵਾਲੇ, ਬੜਾ ਫੋਨ ਆਉਣ ਡਿਆ, ਫਿਰ ਮੈਂ ਕਿਹਾ ਵੀਡੀਓ ਪਾ ਦਈਏ।
ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ,
ਨਾ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਆ। ਤੇ ਸ਼ੁਰੂਆਤ ਗੱਭਣ ਤੋਂ ਕਰ ਲਈਏ,
ਹਾਂਜੀ। ਸ਼ੁਰੂਆਤ ਭਾਈ ਗੱਬਨ ਤੋਂ ਕਰ ਲਈਏ।
ਤੇ ਬਾਅਦ ਚ ਫਿਰ ਤੁਹਾਨੂੰ ਹੌਲੇ ਭਾਅ ਵੀ ਦਿਖਾਉਂਦੇ ਆ। ਕਿੰਨਵਾਂ ਸੂਆ ਜੇ ਇਹਦਾ?
ਭਾਈ ਪਹਿਲੇ ਨੂੰ ਅੱਛੀ ਆ, ਚਾਰ ਦੰਦ, ਸੀਲੀ ਬੜੀ, ਥਣ ਬੜਾ ਕੁਆਲਿਟੀ ਦਾ ਵੱਛੀ ਦਾ ਲੱਗਾ।
ਅੱਛਾ, ਠੀਕ ਆ।
ਮਾੜਾ ਕੈਮਰਾ ਮਾਰ ਦੋ, ਪਿੱਛੇ ਨਹੀਂ ਮਾਰ ਦੋ, ਬੜਾ ਹੀ ਚੰਗਾ ਥਣ ਲੱਗਾ ਵੱਛੀ ਨੂੰ, ਜਵਾਬ ਸਮਾ ਬਹੁਤ ਵਧੀਆ ਵੱਛੀ ਦਾ।
ਆਹ ਦੇ ਆਹ ਥਾਣੇ ਦੇ ਦੇਖ ਸਕਦੇ ਜੀ, ਤੇ ਬਾਕੀ ਚੰਗੀ ਭਰਨ ਦੀ ਆ।
ਭਾਈ ਦੋ ਦੋ ਗਿੱਠਾਂ ਬਾਹਰ ਨੂੰ ਆਈ ਗਈ।
ਅਜੇ ਸੂਆ ਪਹਿਲਾਂ ਹੀ ਸੂਣਾ ਤੇ ਅਜੇ ਇਹਨੇ ਤਿਆਰ ਹੋਣਾ ਵਾ। ਜੇ ਪੁੜਿਆਂ ਵੱਲ ਵੇਖੀਏ ਤਾਂ ਅਜੇ ਇਹਨੇ ਟਾਈਮ ਲੱਗ ਜਾਣਾ।
ਥੱਲੇੋਂ ਵੇਖੋ ਭਾਈ ਤੁਸੀਂ ਵੱਛੀ,
ਖੋਲੋ ਹਾਂ, ਤੋਰੀਏ ਫਿਰ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਨਾ?
ਭਾਈ ਵੀਹ ਪਲੱਸ ਵੱਛੀ ਚੱਲੂਗੀ।
ਅੱਛਾ, ਪਹਿਲੇ ਸੂਏ।
ਹਾਂਜੀ।
ਅੱਜ ਲੈ।
ਅਜੇ ਮੇਰਾ ਮਾਲ ਗੱਡੀਆਂ ਤੋਂ ਉਤਰ ਨਹੀਂ ਰਿਹਾ ਹੈ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਥੱਲਿਓਂ ਚੰਗੀ ਭਰਨ ਦੀ ਆ, ਅਜੇ ਤਿਆਰ ਹੋਣੀ ਆ ਇਹ।
ਫੇਸ ਕੁਆਲਿਟੀ ਭਾਈ ਚੈੱਕ ਕਰ ਲਓ।
ਬਾਕੀ ਸੋਹਣੀ ਵਹਿੜਿਆ, ਥਣ ਵੀ ਚੰਗਾ ਲੱਗਾ, ਦੂਰ ਦੂਰ ਥਣ ਲੱਗਾ ਇਹਦੇ। ਬਾਕੀ ਪਛਾਣ ਹਵਾਨਾ ਚੰਗਾ ਦਿਖਾਉਂਦੀ ਆ, ਜੇ ਸੂੰਦਿਆਂ ਤੱਕ ਹੋਰ ਭਰ ਜੂਗੀ।
ਤੇ ਇਹਦਾ ਮੁੱਲ ਫਿਰ?
ਇਹ ਭਾਜੀ ਵੱਛੀ ਨੇ ਸੂੰਦਿਆਂ ਸੂੰਦਿਆਂ ਬੜੀ ਬਣਨਾ, ਇਹ ਜੇ ਦੂ ਸੁੱਟਦਾ ਹੋਰ ਬਣ ਜੂਗੀ।
ਹਾਂਜੀ
ਭਾਜੀ ਵੱਛੀ ਭਾਵੇਂ ਪਝੱਤਰ ਦੀ ਵੇਚਦੀ, ਅੱਸੀ ਦੀ ਵੇਚਦੀ, ਆਪਣਾ ਇਹ ਕੰਮ ਨਹੀਂ ਹੈਗਾ।
ਹਾਂਜੀ।
ਆਪਣਾ ਕੰਮ ਹੈ ਪਚਵੰਜਾ ਹਜ਼ਾਰ ਤੋਂ ਮਾਨਤਾਨ ਕਰ।
ਅੱਛਾ, ਪਚਵੰਜਾ ਹਜ਼ਾਰ ਚ ਕਰਨਾ ਮਾਨਤਾਨ।
ਹਾਂਜੀ ਹਾਂਜੀ
ਠੀਕ ਆ। ਤੇ ਆਹ ਗਾਂ ਬੱਚੇ ਤੋਂ ਬਿਨਾਂ ਹੀ ਜੇ?
ਭਾਜੀ ਬੱਚੇ ਤੋਂ ਬਿਨਾਂ ਵੱਛੀ ਜੇ, ਘਰ ਵਾਲੇ ਦੁੱਧਾਂ ਦੇ ਚੌਦਾਂ ਕਿਲੋ, ਆਪਾਂ ਨੇ ਬਾਰਾਂ ਕਿਲੋ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹੁਣੇ ਵੱਛੀ ਆਈ ਆਪਣੇ ਕੋਲ, ਪੰਜ ਮਿੰਟ ਹੋਏ ਆਈ ਨੂੰ। ਬਾਕੀ ਵੱਛੀ ਜੇ ਨਵਾਲੀ ਧਵਾਲੀ ਹੋਏ ਹਰਪ੍ਰੀਤ ਜੀ ਤੇ ਠੰਡੀ ਬੜੀ ਹਰਪ੍ਰੀਤ ਜੀ, ਥਣ ਲੱਗਾ ਲਾਜਵਾਬ, ਠੰਡੀ ਆ ਵੇਖੋ।
ਆਹ ਥਣ ਵੀ ਦੇਖ ਸਕਦੇ,
ਮੋਗਾ ਹੀ ਹੈ ਕਿ ਵੇਖੋ,
ਸਾਫ ਧਾਰ ਆ ਜਿਹੜੀ।
ਹਾਂ ਵੇਖੋ।
ਠੀਕ ਹੈ, ਖੋਲੋ ਫਿਰ ਤੋਰ ਦਈਏ। ਬਾਕੀ ਪਿੱਛੇ ਕਿਤੇ ਪੱਕੀ ਜਗ੍ਹਾ ਤੋਂ ਆਈ ਜਾਂਦਾ ਆ।
ਉਹ ਭਾਈ ਉਹਨਾਂ ਮਾਤੜ ਬੰਦੇ ਰੋਡ ਰੋਡ ਬੜਾ ਹੈ, ਡੀਜ਼ਲ ਪਾ ਦਾਂਗੇ ਵੱਛੀ, ਕੋਈ ਚੱਕਰ ਨਹੀਂ, ਘੋੜੇ ਨੂੰ ਤੁਰਦੀ ਹੈ, ਭਾਰੀ ਗਾਂ
ਉਤਰਾ ਇਹ ਵੀ ਭਾਰੇ ਪੱਲੇ ਚ ਹੁੰਦੀ ਆ। ਸਾਂਭ ਵਾਲਾ ਖੜੇ ਬਾਕੀ ਕੋਈ ਵੀਰ ਇਹਨੂੰ ਸਾਂਭ ਦੀ ਸਾਂਭੀ ਜਾਊਗਾ ਕੋਈ ਵੀਰ ਤੇ ਦੁੱਧ ਵੀ ਇਹਨੇ ਦੇਈ ਜਾਣਾ ਹੈ।
ਭਾਜੀ। ਹੁਣੀ ਵੱਛੀ ਆ ਵੇਖ ਲਓ, ਬਰੀਡ ਚੈੱਕ ਕਰਾ ਦਿਓ ਵੈੜ ਦੀ।
ਹਾਂਜੀ।
ਹੁਣੀ ਵੱਛੀ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂਗੀ, ਬਾਰਾਂ ਕਿਲੋ ਦੁੱਧ ਭਾਜੀ ਹੋਊਗਾ।
ਤੇ ਹੁਣ ਉਤਰਾ ਹੁਣ ਪੱਕਾ ਕਿੰਨਾ ਇਹਦੇ ਕੋਲ? ਤੇ ਇਹਦਾ ਮੁੱਲ ਫਿਰ
ਸਤਾਈ ਹਜ਼ਾਰ ਰੁਪਏ ਦੱਸੋ ਕੀ ਮੰਗ ਕਰੀਏ, ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ।
ਦੋ ਹਜ਼ਾਰ ਕਰ ਦਈਏ, ਪੰਜੀ ਹਜ਼ਾਰ ਦੀ ਦੇ ਦੋਗੇ। ਦੁੱਧ ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ।
ਬਾਕੀ ਵੀਰ ਜੀ ਪਤਾ ਗੱਲ ਕੀ ਆ, ਸਾਰੇ ਵੀਰਾਂ ਨੇ ਅੱਜ ਕੱਲ੍ਹ ਪਸ਼ੂ ਰੱਖੇ ਆ, ਬਰੀਡ ਹੀ ਦੁੱਧ ਕੱਢਦੀ ਤੁਹਾਨੂੰ ਪਤਾ।
ਹਾਂਜੀ ਹਾਂਜੀ ਹਾਂਜੀ।
ਕੱਦ ਵਜਣਾ, ਥਣ ਚੰਗਾ ਵਾ, ਚੱਡਾ ਚੰਗਾ ਵਾ, ਸਾਰੀਆਂ ਗੱਲਾਂ ਵੱਛੀ 'ਚ ਖਰੀਆਂ ਨੇ
ਤੇ ਆਹ ਗਾਂ ਦਾ ਦੁੱਧ ਕਿੰਨਾ ਜੀ?
ਭਾਜੀ। ਇਹਦੇ ਕੋਲ ਨੌ ਹੋ ਜੇ ਦਸ ਹੋ ਜੇ।
ਅੱਛਾ,
ਹਾਂਜੀ, ਵੱਡੀ ਗਵੈੜ ਜੇ ਇਹ ਵੀ ਭਾਜੀ।
ਤੋਰ ਦੋ ਫਿਰ ਇਹਨਾਂ ਨੂੰ।
ਆ ਰੱਖੋ ਠੰਡੀ ਰੱਖੋ,
ਹਾਂ ਦੇਖ ਸਕਦੇ
ਉਹ ਰੂਹ ਹੀ ਜੇ।
ਉਹ ਤਰ੍ਹਾਂ ਥਣ ਥਣ ਪੂਰੇ ਇਹਨਾਂ ਦੇ।
ਮੈਂ ਕਿਹਾ ਵੀਰ ਜੀ ਆਪਾਂ ਤੁਹਾਨੂੰ ਪਤਾ ਕਿੰਨਾ ਚਿਰ ਹੋ ਗਿਆ ਵੀਡੀਓ ਪਾਉਂਦੇ, ਸੱਤ ਸਾਲ ਹੋ ਗਏ ਆਪਾਂ ਨੂੰ।
ਹਾਂਜੀ,
ਜਿਹਦਾ ਥਣ ਵੱਧ ਘੱਟ ਹੁੰਦਾ ਆਪਾਂ ਪਹਿਲਾਂ ਦੱਸੀਦਾ ਵੀਡੀਓ ਪਾਉਣ ਤੋਂ, ਕਿਉਂਕਿ ਆਪਣਾ ਮਾਲ ਜਿਹੜਾ ਨਾ ਤੀਜੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਆਨਲਾਈਨ ਹੀ ਜਾਂਦਾ, ਕੋਈ ਵੀਰ ਭਰਾ ਹੁੰਦਾ।
ਤੋਰ ਦੋ ਫਿਰ ਇਹਨਾਂ ਨੂੰ। ਹਾਂਜੀ।
ਇਹ ਕਰਕੇ ਉਹਦੀ ਕੋਈ ਨਿੱਕਾ ਮੋਟਾ ਨੁਕਸ ਹੁੰਦਾ ਆਪਾਂ ਦੱਸ ਕੇ ਦੇਈਦਾ।
ਅੱਛਾ ਜੀ। ਨਹੀਂ, ਨਾਲੇ ਦੱਸਣਾ ਵੀ ਚਾਹੀਦਾ ਆ, ਜਿਹੜੇ ਵੀਰ ਨੇ ਪੈਸੇ ਖਰਚਣੇ ਆ ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ।
ਹਾਂਜੀ,
ਗਾਂ ਬਾਕੀ ਨੇ ਵੀ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਆ। ਸੱਜਰਾਂ ਦੋਵੇਂ ਚੰਗੇ ਦੁੱਧ ਵਾਲੀਆਂ ਵਾ, ਬਾਕੀ ਚਲੋ ਹੁਣ ਥੋੜੀਆਂ ਸਾਂਭਣ ਸੁੰਭਣ ਵਾਲੀਆਂ।
ਬੜੀ ਵੱਡੀ ਵੈੜ ਹੈ ਭਾਈ, ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਇੱਧਰ ਇੱਕ ਫੋੜ ਜੀ ਫੁੱਟੀ ਮਾਸਾ ਕੁ।
ਤੇ ਇਹਦਾ ਫਿਰ ਮੁੱਲ?
ਉੱਨੀ ਹਜ਼ਾਰ ਰੁਪਏ ਭਾਈ, ਉੱਨੀ ਹਜ਼ਾਰ।
ਹਾਂਜੀ, ਉੱਨੀ ਹਜ਼ਾਰ।
ਦੱਸੋ ਕੀ ਮਾਨ ਕਰੀਏ?
ਹਜ਼ਾਰ ਦੋ ਹਜ਼ਾਰ ਕਰ ਦਿਓ, ਸਤਾਰਾਂ ਦੀ ਦੇ ਦੋਗੇ?
ਕਰਦਾ ਹੀ ਭਾਈ, ਦੇ ਦਾਂਗੇ।
ਦੁੱਧ ਕਿੰਨਾ ਇਹਦੇ ਕੋਲ
ਦੁੱਧ ਇਹਦੇ ਕੋਲ ਭਾਈ ਨੌ ਦਸ ਕਿਲੋ ਜੀ।
ਹੈਗਾ ਪੱਕਾ?
ਹਾਂਜੀ, ਪਰ ਆਪਣੀ ਇੱਕ ਰਿਕੁਐਸਟ ਜੀ, ਆਪਾਂ ਪਤਾ ਨਹੀਂ ਹਜ਼ਾਰ ਲੈਣ ਦੇ ਡੰਗਰ ਚ ਜਾਂ ਪੰਦਰਾਂ ਸੌ ਰੁਪਈਆ ਲੈਣ ਦੇ, ਲਾਉਣ ਵਾਲੇ ਵੀਰ ਨਾਲ ਗਲਤ ਕੰਮ ਕਰਿਆ ਕਰਨਾ।
ਹਾਂਜੀ ਹਾਂਜੀ। ਅੱਛਾ,
ਹਾਂਜੀ ਹਾਂਜੀ, ਪਤਾ ਕਿ ਕਾਰੋਬਾਰੀ ਸਾਡੇ ਕੋਲ ਮਾਲ ਜ਼ਿਆਦਾ ਖੜਦੇ ਆ, ਕਿਉਂਕਿ ਮਾਲ ਪਿੱਛੇ ਮਹਿੰਗਾ ਮਾਲ ਮਿਲਦਾ ਨਹੀਂ ਹੈਗਾ।
ਠੀਕ ਆ। ਹਾਂਜੀ ਹਾਂਜੀ,
ਤੇ ਬਾਕੀ ਬਾਬੇ ਦੀ ਕਿਰਪਾ ਨਾਲ ਇਹ ਤੇ ਵਹਿੜਾਂ ਹੀ ਬੜੀਆਂ ਵੱਡੀਆਂ ਨੇ।
ਠੀਕ ਆ।
ਹਾਂਜੀ ਭਾਜੀ, ਛੇ ਮਹੀਨੇ ਦੀ ਗੱਭਣ, ਸੱਤ ਕਿਲੋ ਦੁੱਧ ਜੇ।
ਤੇ ਆਹ ਤੋਕੜ ਗੱਭਣ ਜੇ? ਤੋਰ ਦੋ ਫਿਰ ਇਹਨੂੰ।
ਰੱਸੀ ਨਹੀਂ ਪਾਉਣੀ ਇਹਨੂੰ, ਇਦਾਂ ਚੋਣਾ।
ਅੱਛਾ, ਠੀਕ ਆ।
ਹਾਂਜੀ,
ਹਵਾਨਾ ਗਾਂਹ ਨੂੰ ਰੱਖਦੀ ਚਲੋ। ਇਹ ਆ ਵੀ ਚਲੋ ਕਿਸੇ ਦਾ ਹੁੰਦਾ ਚਾਹ ਪਾਣੀ ਦਾ ਸਾਰੀ ਜਾਊਗੀ, ਗਾਂਹ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ। ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ ਤੇ ਨਾ ਕੋਈ ਠੰਡ ਦੀ ਪਰਵਾਹ ਹੁੰਦੀ। ਜਿਹਨੇ ਤੇ ਚਲੋ ਘਰ ਵਰਤਣਾ ਦੁੱਧ, ਉਹਦੇ ਲਈ ਚਲੋ ਚੰਗੀ ਹੈ। ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ ਚੰਗੀ ਤਰ੍ਹਾਂ।
ਥਣ ਭਾਈ ਪਸਮ ਕੇ ਬੜਾ ਵੱਛੀ ਕੱਢਦੀ ਹੁਣ ਚੋਈ ਚਵਾਈ ਜੇ।
ਠੀਕ ਹੈ।
ਥਣ ਪਸਮ ਕੇ ਬਿਲਕੁਲ ਕੱਢਦੀ ਆ ਹੁਣ ਚੋਈ ਚਵਾਈ ਵੱਛੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਛੇ ਮਹੀਨਿਆਂ ਦੀ।
ਤੇ ਦੁੱਧ?
ਦੁੱਧ ਭਾਈ ਸੱਤ ਕਿਲੋ ਤੇ ਵੱਛੀ ਚੋਈ ਹੈ, ਠੰਡੀ ਬੜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਅਠਾਰਾਂ ਹਜ਼ਾਰ ਰੁਪਏ, ਦੱਸੋ ਕੀ ਛੱਡੀਏ?
ਛੱਡ ਦਿਓ ਆਪਣੇ ਹਿਸਾਬ ਨਾਲ।
ਤੁਸੀਂ ਦੱਸਣਾ ਭਾਈ, ਤੁਸੀਂ ਦੱਸਣਾ ਜਿੰਨੇ ਦੀ ਕਹੋਗੇ ਦੇ।
ਕਿੰਨੇ ਦੀ ਦੇ ਦਈਏ? ਇੱਕੋ ਗੱਲ ਕਰੀਏ ਫਿਰ, ਪੂਰੇ ਪੰਦਰਾਂ ਹਜ਼ਾਰ ਦੀ ਦੇ ਦਈਏ ਫਿਰ।
ਹਾਂਜੀ, ਦੇ ਦਾਂਗੇ ਭਾਈ, ਕੋਈ ਗੱਲ ਨਹੀਂ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੇਲੋ ਭਾਈ, ਉਹ ਵੀ ਪਸਮਾ ਧਾਰਾਂ ਮਾਰੀਆਂ, ਗੱਡੀ ਗਈ, ਉਹ ਵੀ ਗੱਡੀ ਗਈ ਜੇ। ਪਹਿਲਾਂ ਵੱਛੀ ਤੇ ਚਲੋ ਗੱਭਣ ਹੈ, ਇਹ ਵੀ ਵੱਛੀ ਬਿਲਕੁਲ ਠੰਡੀ ਧੀਰੀ ਜੇ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ
ਭਾਜੀ ਇੱਥੇ ਆਵੇ ਕੋ ਦੋ ਡੰਗ ਚੋਲੇ, ਕੋ ਤਿੰਨ ਡੰਗ ਚੋਲੇ, ਆਪਣੀ ਤਸੱਲੀ ਕਰਕੇ ਲੈ ਜਾਏ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੇ ਜੀ ਕੋਈ ਵੀਰ।